ਤੁਸੀਂ ਤਾਂ ਕਾਂਗਰਸ ਵੱਲੋਂ ਧਰਨਾ ਲਗਾਇਆ ਗਿਆ।
ਹਾਂਜੀ।
ਤੁਹਾਨੂੰ ਕੀ ਲੱਗਦਾ, ਕਿਹੋ ਜਿਹੇ ਹਾਲਾਤ ਨੇ ਇਸ ਟਾਈਮ ਸਰਕਾਰ ਦੇ?
ਪੰਜਾਬ ਦੇ ਬੜੇ ਖਤਰਨਾਕ ਹਾਲਤ ਹੈਗੇ। ਅਮਨ ਕਾਨੂੰਨ ਦੀ ਹਾਲਤ ਬਹੁਤ ਮਾੜੀ ਹੈਗੀ। ਗੈਂਗਸਟਰਿਜ਼ਮ ਦਾ ਬੋਲਬਾਲਾ ਹੈਗਾ। ਕਤਲਾਂ ਦੀਆਂ, ਫਿਰੌਤੀਆਂ ਦੀਆਂ ਜਿਹੜੀਆਂ ਖਬਰਾਂ ਰੋਜ਼ ਅਖਬਾਰ ਦੇ ਕਿਸੇ ਨਾ ਕਿਸੇ ਕੋਨੇ 'ਚ ਲੱਗੀਆਂ ਹੁੰਦੀਆਂ ਹੈਗੀਆਂ ਤੇ ਜੇਲ੍ਹਾਂ ਵਿੱਚ ਕਾਤਲਾਂ ਦੀਆਂ ਇੰਟਰਵਿਊਆਂ ਹੋ ਰਹੀਆਂ ਹੈਗੀਆਂ। ਸਿੱਧੂ ਮੂਸੇਵਾਲੇ ਦੇ ਕਤਲ ਤੋਂ ਲੈ ਕੇ ਹੁਣ ਤੱਕ ਜੂੰ ਨਹੀਂ ਸਰਕਦੀ ਹੈਗੀ ਹੈ। ਸਰਕਾਰ ਅਮਨ ਕਾਨੂੰਨ ਦੀ ਹਾਲਤ ਠੀਕ ਕਰੇ। ਜੇ ਬਹੁਤ ਪੰਜਾਬ ਦੇ ਲੁੱਟੇ ਜਾ ਰਹੇ ਹੈ। ਪਹਿਲਾਂ ਮਤਲਬ ਗਤੀਵਿਧੀ ਦਾ ਕੋਈ ਖੇਤਰ ਹੋਵੇ, ਚਾਹੇ ਖਨਨ ਹੋਵੇ, ਚਾਹੇ ਕੇਬਲ ਮਾਫੀਆ ਹੋਵੇ, ਚਾਹੇ ਭੂ ਮਾਫੀਆ ਹੋਵੇ, ਚਾਹੇ ਡਰੱਗ ਮਾਫੀਆ ਹੋਵੇ, ਸਾਰੇ ਸਰਕਾਰੀ ਸਰਪ੍ਰਸਤੀ ਹੇਠ ਚੱਲਦੇ ਪਏ ਹੈ, ਤੋ ਉਹਨਾਂ ਨੂੰ ਅਸੀਂ ਬੰਦ ਕਰਨ ਦੀ ਮਿਹਨਤ।
ਡਾਕਟਰ ਸਾਹਿਬ, ਕਾਂਗਰਸ ਦੀ ਵੀ ਸਰਕਾਰ ਆਈ ਆ, ਲੱਗਦਾ ਵੀ ਸਰਕਾਰਾਂ ਦੇ ਵੇਲੇ ਜਦੋਂ ਸਰਕਾਰ ਸੱਤਾ 'ਚ ਹੁੰਦੀ ਆ, ਉਦੋਂ ਕਈ ਕੰਮ ਮਤਲਬ ਅਜਿਹੇ ਰਹਿ ਜਾਂਦੇ ਆ ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਹੁੰਦੇ ਨੇ। ਕਾਰਨ ਕੀ ਹੈ ਜੀ?
ਦੇਖੋ, ਸਰਕਾਰਾਂ ਵਾਅਦੇ ਕਰ ਲੈਂਦੀਆਂ, ਬਹੁਤ ਸਾਰੇ ਲੋਕੀ ਵਾਅਦੇ ਕਰਦੇ ਆ, ਪਰ ਜਦੋਂ ਉਹਨੂੰ ਜ਼ਮੀਨ 'ਤੇ ਉਤਾਰਨਾ ਹੁੰਦਾ, ਬਹੁਤ ਸਾਰੀਆਂ ਸਰਕਾਰਾਂ ਫੇਲ ਹੁੰਦੀਆਂ ਹੈਗੀਆਂ। ਮੈਂ ਨਹੀਂ ਕਹਿੰਦਾ ਕਿ ਕਾਂਗਰਸ ਨੇ ਆਪਣੇ ਸਾਰੇ ਵਾਅਦੇ ਪੂਰੇ ਕੀਤੇ ਆ, ਪਰ ਘੱਟੋ ਘੱਟ ਜੋ ਅੱਜ ਵਰਗੀ ਹਾਲਤ ਹੈ, ਜਿਵੇਂ ਜਿਵੇਂ ਢਾਈਆਂ ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਚਾੜ੍ਹਤਾ, ਕਾਂਗਰਸ ਨੇ 5 ਸਾਲਾਂ 'ਚ 75, ਜਦੋਂ 5 ਸਾਲ ਪੂਰੇ ਹੋਣਗੇ ਤਾਂ ਪੰਜਾਬ ਨੂੰ ਘੱਟੋ ਘੱਟ ਸਾਰਾ ਡਰਾਮਾ, ਬਿਲਕੁਲ ਡਰਾਮਾ ਹੈਗਾ ਹੈ। ਉਹ ਸਿਰਫ ਲੋਕਾਂ ਦੀ ਹਮਦਰਦੀ ਜਿੱਤਣ ਵਾਸਤੇ ਹੈ ਔਰ ਆਪਣਾ ਬਚਾਅ ਕਰਨ ਵਾਸਤੇ ਹੈਗਾ ਤੇ ਉਹਦਾ ਕੋਈ ਨਤੀਜਾ ਨਹੀਂ ਨਿਕਲਣਾ ਹੈਗਾ, ਕਿਉਂਕਿ ਲੋਕਾਂ ਨੇ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ, ਇਹਨਾਂ ਨੂੰ ਇੱਕ ਵੋਟਾਂ ਨਹੀਂ ਪਈਆਂ, ਸੱਤੇ ਸੀਟਾਂ ਹਾਰ ਕੇ ਗਏ ਨੇ ਤੇ ਵਿਧਾਨ ਸਭਾ 'ਚ ਵੀ ਇਹ ਤੋਂ ਵੱਖਰਾ ਕੁਝ ਹੋਣ ਨਹੀਂ ਲੱਗਿਆ।
ਤੇ ਈਡੀ ਦਾ ਜਿਹੜੀ ਕਾਰਵਾਈ ਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਜਿਹੜੀ?
ਦੇਖ, ਈਡੀ ਕਾਰਵਾਈ ਗਲਤ ਹੈਗੀ ਹੈ। ਜਿੱਥੇ ਵੀ ਵਿਰੋਧੀ ਪਾਰਟੀਆਂ ਦੇ ਉੱਤੇ ਈਡੀ ਦਾ ਛਾਪੇ ਮਾਰੇ ਜਾਂਦੇ ਹੈਗੇ ਜਾਂ ਜਿਹੜੀਆਂ ਏਜੰਸੀਆਂ ਹੈਗੀਆਂ, ਸੀਬੀਆਈ ਹੈਗੀ ਹੈ, ਇਨਕਮ ਟੈਕਸ ਹੈਗੀ ਹੈ, ਉਹਨਾਂ ਨੂੰ ਅਨਲੀਸ਼ ਕੀਤਾ ਜਾਂਦਾ ਹੈਗਾ। ਇਹ ਸਰਾਸਰ ਗਲਤ ਹੈ। ਇਹ ਦੁਰਵਰਤੋਂ ਹੈ ਇਹਨਾਂ ਸੰਸਥਾਵਾਂ ਦੀ, ਜਿਹੜੀਆਂ ਕਿ ਸਾਡੇ ਸੰਵਿਧਾਨ ਦੀ ਰਾਖੀ ਵਾਸਤੇ ਬਣਾਈਆਂ ਸੀਗੀਆਂ, ਪਰ ਇਹ ਹੁਣ ਜੇਬੀ ਜਥੇਬੰਦੀਆਂ ਬਣ ਚੁੱਕੀਆਂ ਨੇ ਭਾਜਪਾ ਦੀਆਂ।
ਇਸੇ ਤਰ੍ਹਾਂ ਬੀਜੇਪੀ ਜਿਹੜੀ, ਸੌਰੀ, ਜਿਹੜੀ ਵਿਜੀਲੈਂਸ ਆ ਪੰਜਾਬ ਦੇ ਵਿੱਚ, ਇਹਦਾ ਵੀ ਇਹੀ ਹਾਲ ਆ?
ਜੋ ਜੋ ਈਡੀ ਦਿੱਲੀ 'ਚ ਕਰ ਰਹੀ ਹੈ, ਉਹ ਪੰਜਾਬ 'ਚ ਵਿਜੀਲੈਂਸ ਬਿਊਰੋ ਕਰ ਰਿਹਾ ਹੈ ਭਗਵੰਤ ਮਾਨ ਦੇ ਕਹਿਣ ਤੇ।
ਮੁੱਖ ਮੰਤਰੀ ਪੰਜਾਬ ਨੂੰ ਕੀ ਵਿਸ਼ੇਸ਼ ਤੌਰ ਤੇ ਸੰਦੇਸ਼ ਤੁਹਾਡਾ?
ਤੇ ਚਾਹੀਏ ਕਿ ਜਿਹੜੀਆਂ ਬਦਲਾਖੋਰੀ ਕਾਰਵਾਈਆਂ ਬੰਦ ਕਰੇ, ਅਮਨ ਕਾਨੂੰਨ ਹਾਲਤ ਵੱਲ ਧਿਆਨ ਦੇਵੇ ਤੇ ਆਪਣੇ ਐਮਐਲਏ ਨੂੰ ਲਗਾਮ ਪਾਵੇ ਜਿਹੜੀ ਪੰਜਾਬ।